ਹਾਂ ਲੋਕਾਂ ਨੇ ਦੇਖਿਆ ਜੀ ਪਾਣੀ ਵਾਲਾ ਤਾਂ ਵੀਰੇ ਹੈ ਨਹੀਂ ਜੈਟ ਮੇ ਪਾਣੀ ਵਾਲਾ ਕੋਈ ਜੈਟ ਮੇ ਆਉਂਦਾ ਹੌਲੀ ਭਾਈ ਹੌਲੀ ਹੌਲੀ ਓਏ ਚੰਗ ਚੰਗ ਸਾਹ ਚੱਲਦੇ ਨੇ ਕੋਈ ਪਾਣੀ ਟੱਕ ਦੇ ਨਾ ਕੱਢੀ ਪੱਲਾ ਲੱਗੂ ਮਾਰੇ ਉਹ ਕਾਹੇ ਲੈ ਗਿਆ ਤੂੰ ਕਾਹੇ ਕਰ ਕਾਹੇ ਉਹ ਬਾਈ ਉਹ ਬਾਈ ਸਾਹ ਰਹਿ ਗਿਆ ਬੜਾ ਜੀ